ਸਤਿ ਸ਼੍ਰੀ ਅਕਾਲ, ਮੈਂ ਸੋਨਮ ਸ਼ਰਮਾ, ਪੰਜਾਬ ਅਪਡੇਟ 'ਚ ਤੁਹਾਡਾ ਸਵਾਗਤ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਵਿੱਤਰ ਅਵਤਾਰ ਦਿਹਾੜੇ ਮੌਕੇ ਆਪਣੇ ਨਗਰ ਭਰਾਜ ਵਿਖੇ ਪਹੁੰਚੇ MLA ਨਰਿੰਦਰ ਕੌਰ ਭਰਾਜ ਅਤੇ ਗੁਰੂ ਸਾਹਿਬ ਜੀ ਨੂੰ ਨਤਮਸਤਕ ਹੁੰਦਿਆਂ ਨਗਰ ਦੀ ਚੜ੍ਹਦੀਕਲਾ ਦੀ ਅਰਦਾਸ ਕੀਤੀ ਹੈ। ਉਹਨਾਂ ਕਿਹਾ ਕਿ ਗੁਰੂ ਸਾਹਿਬ ਹਮੇਸ਼ਾ ਲੋਕ ਸੇਵਾ ਦਾ ਬਲ ਬਖਸ਼ਦੇ ਰਹਿਣ ਤੇ ਉਹਨਾਂ ਨੇ ਗੁਰੂ ਜੀ ਦੇ ਇਤਿਹਾਸ ਬਾਰੇ ਵੀ ਚਾਨਣਾ ਪਾਇਆ।
ਸਾਰੀ ਸੰਗਤ ਨੂੰ ਗੁਰੂ ਸਾਹਿਬ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਪਰਮਾਤਮਾ ਕਰੇ ਕਿ ਅਸੀਂ ਇਹ ਦਿਨ ਦਿਹਾੜੇ ਇਸੇ ਤਰ੍ਹਾਂ ਧੂਮਧਾਮ ਦੇ ਨਾਲ ਮਨਾਉਂਦੇ ਰਹੀਏ। ਪਰਸੋਂ ਰੋਜ਼ ਤੋਂ ਸਾਰਾ ਨਗਰ ਤੇ ਪਾਠੀ ਸਿੰਘ ਸਾਰੇ ਸੇਵਾਵਾਂ ਨਿਭਾ ਰਹੇ ਨੇ। ਜਿਨ੍ਹਾਂ ਨੇ ਵੀ ਤਨ ਕਰਕੇ, ਮਨ ਕਰਕੇ, ਧਨ ਕਰਕੇ ਸੇਵਾਵਾਂ ਨਿਭਾਈਆਂ ਨੇ, ਸਤਿਗੁਰ ਜੀ ਕਿਰਪਾ ਕਰਨ ਉਹਨਾਂ ਦੀਆਂ ਸੇਵਾਵਾਂ ਲੇਖੇ ਵਿੱਚ ਲਾਉਣ। ਜੋ ਵੀ ਮਨੋਕਾਮਨਾਵਾਂ, ਭਾਵਨਾਵਾਂ ਲੈ ਕੇ ਸੰਗਤ ਨੇ ਸੇਵਾ ਨਿਭਾਈ ਹੈ, ਸਤਿਗੁਰ ਕਿਰਪਾ ਕਰਨ ਉਹ ਮਨੋਕਾਮਨਾਵਾਂ, ਭਾਵਨਾਵਾਂ ਪੂਰੀਆਂ ਹੋਣ। ਅੱਜ ਦਾ ਇਹ ਦਿਹਾੜਾ ਅਸੀਂ ਮਨਾ ਰਹੇ ਹਾਂ। ਹੁਣ ਅਸੀਂ ਪਿਛਲੇ ਦਿਨੀ ਸ਼ਹੀਦੀ ਪੰਦਰਵਾੜਾ ਮਨਾ ਕੇ ਹਟੇ ਹਾਂ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੀ ਜੋ ਸ਼ਖਸੀਅਤ ਹੈ, ਉਹਦੀ ਉਦਾਹਰਨ ਪੂਰੀ ਦੁਨੀਆ 'ਚ ਨਹੀਂ ਮਿਲਦੀ। ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਹਮੇਸ਼ਾ ਲੜਾਈ ਲੜੀ ਹੈ ਤੇ ਜ਼ੁਲਮ ਨੂੰ ਝੱਲਣਾ ਇੱਕ ਪਾਪ ਦੇ ਬਰਾਬਰ ਕਿਹਾ, ਤੇ ਅੱਜ ਉਸੇ ਸਿਧਾਂਤ ਦੇ ਉੱਤੇ ਪਹਿਰਾ ਦਿੰਦੇ ਹੋਏ, ਮਨੁੱਖੀ ਅਧਿਕਾਰਾਂ ਦੀ ਰੱਖਿਆ ਕਰਦੇ ਹੋਏ, ਪਹਿਲਾਂ ਪੂਰੀ ਦੁਨੀਆ ਦੇ ਵਿੱਚ ਸਾਨੂੰ ਇੱਕ ਪਹਿਚਾਣ ਦਿੱਤੀ। 1699 ਦੇ ਵਿੱਚ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ ਅੱਜ ਪੂਰੀ ਦੁਨੀਆ ਦੇ ਵਿੱਚ ਕੋਈ ਸਿੱਖ, ਕੋਈ ਸਰਦਾਰ ਖੜਾ ਹੁੰਦਾ ਤਾਂ ਉਹਦੀ ਪਛਾਣ ਹੁੰਦੀ ਹੈ ਕਿ ਇਹ ਸਿੱਖ ਹੈ। ਇਹ ਪਛਾਣ ਸਾਨੂੰ ਗੁਰੂ ਸਾਹਿਬ ਨੇ ਦਿੱਤੀ ਤੇ ਅੱਜ ਉਹਨਾਂ ਸਿਧਾਂਤਾਂ ਦੇ ਉੱਤੇ ਚੱਲਦੇ ਹੋਏ, ਚਾਹੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਕੁਰਬਾਨੀ ਹੈ, ਚਾਹੇ ਚਾਰੋਂ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ ਤੇ ਆਪ ਵਾਰ ਦੇਣਾ, ਇਦੋਂ ਵੱਡੀ ਉਦਾਹਰਨ ਸਾਧ ਸੰਗਤ ਜੀ ਕਿਤੇ ਨਹੀਂ ਮਿਲਦੀ। ਅਸੀਂ ਆਪਣੀ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਸਿਰਫ ਆਪਣੇ ਨਿੱਜ ਤੇ ਆ ਕੇ ਖੜ ਜਾਂਦੇ, ਆਪਣੇ ਨਿੱਜ ਦੇ ਬਾਰੇ ਸੋਚਦੇ ਆ। ਤੇ ਸਾਡਾ ਗੁਰੂ ਜਿਹਨੇ ਸਾਡੇ ਤੋਂ ਦੀ ਸਾਰਾ ਕੁਝ ਹੀ ਕੁਰਬਾਨ ਕਰ ਦਿੱਤਾ ਤੇ ਇੱਕ ਦੁਨੀਆ ਦੇ ਵਿੱਚ ਇੱਕ ਵਿਲੱਖਣ ਜਿਹੜੀ ਮਿਸਾਲ ਆ ਉਹਨੂੰ ਪੈਦਾ ਕੀਤਾ। ਅੱਜ ਉਸ ਯੋਧੇ ਦੀ, ਉਸ ਗੁਰੂ ਦੀ, ਉਸ ਪਿਤਾ ਦੀ ਖੁਸ਼ੀ ਨੂੰ ਅਸੀਂ ਸਾਰੇ ਸਾਂਝਾ ਕਰ ਰਹੇ ਹਾਂ। ਸੋ ਗੁਰੂ ਸਾਹਿਬ ਕਿਰਪਾ ਕਰਨ ਕਿ ਅਸੀਂ ਉਹਨਾਂ ਦੇ ਦਿੱਤੇ ਹੋਏ, ਉਹਨਾਂ ਦੇ ਦੱਸੇ ਹੋਏ ਕਦਮਾਂ ਤੇ ਚੱਲਣ ਦੀ ਕੋਸ਼ਿਸ਼ ਕਰੀਏ। ਉਹਨਾਂ ਦੇ ਜੋ ਉਪਦੇਸ਼ ਨੇ, ਚਾਹੇ ਜਾਤ ਪਾਤ ਨੂੰ ਦੂਰ ਕਰਨਾ ਹੈ, ਆਪਸੀ ਭੇਦਭਾਵ ਜਿਹੜਾ ਮਿਟਾਉਣਾ ਹੈ, ਪਿਆਰ ਦੇ ਨਾਲ, ਸਲੀਕੇ ਦੇ ਨਾਲ ਆਪਣੀ ਜ਼ਿੰਦਗੀ ਨੂੰ ਬਤੀਤ ਕਰਨਾ, ਦੂਜਿਆਂ ਦੇ ਵੀ ਹਿੱਤਾਂ ਦੀ ਜਿਹੜੀ ਰੱਖਿਆ ਕਰਨੀ ਹੈ, ਗੁਰੂ ਸਾਹਿਬ ਨੇ ਸਾਨੂੰ ਸਿਖਾਇਆ। ਸੋ ਅੱਜ ਆਪਾਂ ਸਾਰੇ ਗੁਰੂ ਦੀ ਗੋਦ ਦੇ ਵਿੱਚ ਬੈਠ ਕੇ ਇਹ ਦਿਨ ਮਨਾ ਰਹੇ ਹਾਂ, ਵਡਭਾਗੇ ਹਾਂ। ਮੈਂ ਇੱਥੇ ਬੈਠੀ ਮੈਂ ਯਾਦ ਕਰ ਰਹੀ ਸੀ, ਕਿਉਂਕਿ ਗੁਰੂ ਹੀ ਸਮੱਤ ਦਿੰਦਾ ਜਦੋਂ ਦਿੰਦਾ। ਵੈਸੇ ਤਾਂ ਬਚਪਨ ਤੋਂ ਹੀ ਜਦੋਂ ਤੋਂ ਸੁਰਤ ਸੰਭਾਲੀ ਹੈ ਤਾਂ ਗੁਰੂ ਘਰ ਦੇ ਨਾਲ, ਕਿਉਂਕਿ ਪਰਿਵਾਰ ਸਾਰਾ ਜੁੜਿਆ ਹੋਇਆ, ਪਰ ਮੇਰੇ ਯਾਦ ਹੈ 2011 ਤੋਂ ਲੈ ਕੇ 2022 ਤੱਕ ਨਿਰੰਤਰ ਬਾਬਾ ਜੀ ਬੈਠੇ ਆ, ਦੇਖਦੇ ਆ, ਹਰ ਰੋਜ਼ ਲਗਾਤਾਰ ਬਿਨਾਂ ਕਿਸੇ ਨਾਗੇ ਤੋਂ ਮੈਂ ਇੱਥੇ ਆਉਣਾ, ਇਸੇ ਗੁਰੂ ਘਰ ਦੇ ਵਿੱਚ, ਇਸੇ ਸਥਾਨਾਂ ਦੇ ਉੱਤੇ ਨਤਮਸਤਕ ਹੋਣਾ, ਅਰਦਾਸਾਂ ਬੇਨਤੀਆਂ ਕਰਨੀਆਂ। ਤੇ ਮਹਾਰਾਜ ਨੇ ਅੱਜ ਰੱਖਿਆ ਵੀ ਕੁਛ ਨਹੀਂ ਲੁਕੋ ਕੇ। ਸੋ ਸਾਧ ਸੰਗਤ ਜੀ, ਇਹ ਉਹ ਦਰ ਹੈ ਜਿੱਥੋਂ ਸਾਨੂੰ ਸਭ ਕੁਝ ਮਿਲਦਾ ਹੈ, ਸਿਵਾਏ ਕਿ ਸਾਡੇ ਮਨ ਦੇ ਵਿੱਚ ਕੋਈ ਈਰਖਾ ਨਾ ਹੋਵੇ, ਕੋਈ ਮੈਲ ਨਾ ਹੋਵੇ। ਜਦੋਂ ਅਸੀਂ ਕਿਸੇ ਸੱਚੀ ਭਾਵਨਾ ਦੇ ਨਾਲ ਗੁਰੂ ਦੇ ਲੜ ਲਾ ਕੇ ਕੁਝ ਮੰਗਦੇ ਆ ਨਾ, ਤਾਂ ਸਾਨੂੰ ਜ਼ਰੂਰ ਮਿਲਦਾ ਹੈ। ਸੋ ਮੈਂ ਇਸ ਨਗਰ ਦੀ ਧੀ ਹਾਂ ਤੇ ਧੀ ਹੀ ਰਹੂੰਗੀ, ਔਰ ਹਮੇਸ਼ਾ ਜੋ ਪਿਆਰ ਦੇ ਕੇ ਤੁਸੀਂ ਨੇ ਮੈਨੂੰ ਇਸ ਨਗਰ ਦੇ ਵਿੱਚੋਂ ਭੇਜਿਆ, ਹਮੇਸ਼ਾ ਹੀ ਕੋਸ਼ਿਸ਼ ਹੁੰਦੀ ਹੈ ਕਿ ਮੇਰਾ ਕੱਲੀ ਦਾ ਨਾਮ ਨਹੀਂ, ਮੇਰੇ ਨਾਲ ਮੇਰੇ ਨਗਰ ਦਾ ਨਾਮ ਜੁੜਿਆ ਹੋਇਆ ਤੇ ਮੇਰੇ ਨਗਰ ਦਾ ਨਾਮ ਆ ਜਿਹੜਾ ਉਹ ਹਮੇਸ਼ਾ ਉੱਚਾ ਹੋਵੇ। ਤੇ ਉਸੇ ਕੋਸ਼ਿਸ਼ ਦੇ ਵਿੱਚ ਅੱਜ ਇਲਾਕੇ ਦੀ ਜਿਹੜੀ ਸੇਵਾ ਅਸੀਂ ਉਹ ਕਰ ਰਹੇ ਹਾਂ।
ਹੁਣ ਤੱਕ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।